ਤੇਰੀ ਮੌਤ ਦੀ ਵਜ੍ਹਾ ਮੇਰੇ ਸਿਪਾਹੀ ਨਹੀਂ, ਤੇਰੀ ਮੌਤ ਦੀ ਵਜ੍ਹਾ ਤੇਰੇ ਆਪਣੇ ਲੋਕ ਆ। ਕਿਉਂ? ਕਿਉਂਕਿ ਤੂੰ ਉਹਨਾਂ ਗੁਲਾਮ ਲੋਕਾਂ ਦੀ ਖਾਤਰ ਲੜਿਆ ਜਿਨ੍ਹਾਂ ਨੂੰ ਆਜ਼ਾਦੀ ਦੀ ਕੀਮਤ ਨਹੀਂ ਪਤਾ ਵੀ ਆਜ਼ਾਦੀ ਦੀ ਕੀਮਤ ਕੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਹੈ ਪੁਰਾਤਨ, ਜਿਹੜਾ ਅੱਜ ਦੇ ਸਮੇਂ ਤੇ ਸਾਡੇ ਸਾਰੇ ਲੋਕਾਂ ਤੇ ਢੁਕਦਾ। ਉਹ ਇਤਿਹਾਸ ਕਿੱਦਾਂ ਦਾ ਹੈ? ਇੱਕ ਰਾਜਾ ਹੋਇਆ ਜਿਹਦਾ ਨਾਂ ਸੀ Nippolian ਤੇ ਇੱਕ ਹੋਰ ਰਾਜਾ ਹੋਇਆ ਜਿਹਦਾ ਨਾਂ ਸੀ ਮੁਹੰਮਦ ਕਰੀਮ। ਇਹਨਾਂ ਦੋਹਾਂ ਦੀ ਜੰਗ ਹੋਈ। ਜਦੋਂ ਦੋਹਾਂ ਦੇਸ਼ਾਂ ਦੀ ਜੰਗ ਹੋਈ, ਦੋਨਾਂ ਰਾਜਿਆਂ ਦੀ ਜੰਗ ਹੋਈ, ਤੇ ਜਿਹੜਾ Nippolian ਸੀ ਉਹ ਜੰਗ ਦੇ ਮੈਦਾਨ ਵਿੱਚ ਜਿੱਤ ਉਹਨੇ ਹਾਸਲ ਕਰ ਲਈ। ਜਦੋਂ ਉਹਨੇ ਜਿੱਤ ਹਾਸਲ ਕੀਤੀ ਤੇ ਮੁਹੰਮਦ ਕਰੀਮ ਨੂੰ ਉਹਨੇ ਫੜ ਲਿਆ, ਬੇੜੀਆਂ ਲਾ ਦਿੱਤੀਆਂ, ਕਿਉਂਕਿ ਜਿਹੜਾ ਮੁਹੰਮਦ ਕਰੀਮ ਸੀ ਉਹ ਵੀ ਇੱਕ ਬੜਾ ਵੱਡਾ ਯੋਧਾ ਸੀ, ਆਪਣੇ ਲੋਕਾਂ ਦੇ ਲਈ, ਆਪਣੇ ਹੱਕਾਂ ਦੇ ਲਈ ਲੜਿਆ। ਜਦੋਂ ਉਹਨੂੰ Nippolian ਦੇ ਸਾਹਮਣੇ ਪੇਸ਼ ਕੀਤਾ ਨਾ ਮੁਹੰਮਦ ਕਰੀਮ ਨੂੰ, ਤੇ Nippolian ਇੱਕ ਗੱਲ ਕਹਿੰਦਾ ਵੀ ਯਾਰ ਤੂੰ ਬੜਾ ਬਹਾਦਰ ਯੋਧਾ, ਤੂੰ ਬੜੀ ਬਹਾਦਰੀ ਦੇ ਨਾਲ ਲੜਿਆ ਆਪਣੇ ਲੋਕਾਂ ਦੇ ਲਈ, ਆਪਣੇ ਹੱਕਾਂ ਦੇ ਲਈ, ਮੈਂ ਤੈਨੂੰ ਮਾਰਨਾ ਨਹੀਂ ਚਾਹੁੰਦਾ, ਤੂੰ ਇੱਕ ਸੂਰਮਾ, ਮੈਂ ਤੈਨੂੰ ਛੱਡ ਦੂੰਗਾ। ਉਹ ਛੱਡਣ ਦੇ ਬਦਲੇ ਤੂੰ ਮੈਨੂੰ ਦਸ ਹਜ਼ਾਰ ਸੋਨੇ ਦੀਆਂ ਮੋਹਰਾਂ ਆਪਦੇ ਲੋਕਾਂ ਤੋਂ ਇਕੱਠੀਆਂ ਕਰਕੇ ਦੇਣੀਆਂ ਪੈਣਗੀਆਂ, ਕਿਉਂਕਿ ਤੂੰ ਮੇਰਾ ਨੁਕਸਾਨ ਕੀਤਾ, ਮੇਰੇ ਵੀ ਸਿਪਾਹੀ ਮਰੇ ਆ, ਮੈਂ ਜਿੱਤ ਹਾਸਲ ਕੀਤੀ ਆ, ਜਿੱਤ ਦੇ ਬਦਲੇ ਬਸ ਮੈਨੂੰ ਦਸ ਹਜ਼ਾਰ ਸੋਨੇ ਦੀਆਂ ਮੋਹਰਾਂ ਦੇ ਦੇ ਤੇ ਮੇਰਾ ਨੁਕਸਾਨ ਜਿਹੜਾ ਹੋਇਆ ਉਹ ਭਰਪਾਈ ਕਰ ਦੇ, ਮੈਂ ਤੈਨੂੰ ਛੱਡ ਦੂੰਗਾ। ਫਿਰ ਉਹ ਆਪਣੇ ਲੋਕਾਂ ਦੇ ਲਈ ਲੜਿਆ ਸੀ। ਉਹ ਦੇਸ਼ ਦਾ ਨਾਂ ਸੀਗਾ ਅਲੈਕਸੈਂਡਰੀਆ, ਜਿੱਥੋਂ ਦੇ ਲੋਕਾਂ ਲਈ ਲੜਿਆ ਸੀਗਾ ਉਹ ਮੁਹੰਮਦ ਕਰੀਮ। ਉਹ ਸ਼ਹਿਰ ਵਿੱਚ ਉਹਨੂੰ ਭੇਜਿਆ ਗਿਆ ਜੰਜੀਰਾਂ ਦੇ ਨਾਲ ਬੰਨ੍ਹ ਕੇ। ਉਹ ਕਹਿੰਦਾ ਵੀ ਮੇਰੀ ਮਦਦ ਕਰੋ, ਆਪਾਂ ਹਾਰ ਗਏ, ਚਲੋ ਕੋਈ ਗੱਲ ਨਹੀਂ, ਆਪਾਂ ਗਾਹਾਂ ਨੂੰ ਫਿਰ ਤਕੜੀ ਜਥੇਬੰਦੀ ਕਰਾਂਗੇ, ਕਿਉਂਕਿ ਜੰਗ ਵਿੱਚ ਜਿੱਤਾਂ ਵੀ ਹੁੰਦੀਆਂ ਨੇ, ਹਾਰਾਂ ਵੀ ਹੁੰਦੀਆਂ ਨੇ, ਆਪਾਂ ਫਿਰ ਤਕੜੇ ਹੋ ਕੇ ਲੜਾਂਗੇ ਆਪਣੇ ਦੇਸ਼ ਦੇ ਲਈ। ਵੀ ਮੈਨੂੰ ਛੱਡ ਦੂਗਾ ਉਹ, ਵੀ ਮੈਨੂੰ ਦਸ ਹਜ਼ਾਰ ਸੋਨੇ ਦੀਆਂ ਮੋਹਰਾਂ ਦੇ ਦਿਓ। ਆਪਣੇ ਸਾਰੇ ਉਹ ਸ਼ਹਿਰ ਵਾਸੀਆਂ ਨੂੰ ਕਹਿੰਦਾ। ਜਿਹੜੇ ਉਹਦੇ ਲੋਕ ਸੀ ਨਾ ਸ਼ਹਿਰ ਵਾਸੀ, ਉਹ ਸਮੇਂ ਉਹਦੇ ਖਿਲਾਫ ਹੋ ਗਏ। ਕਹਿੰਦੇ ਤੈਨੂੰ ਕੀ ਲੋੜ ਸੀ ਲੜਨ ਦੀ, ਤੂੰ ਕਿੰਨਾ ਕਤਲੇਆਮ ਕਰਾ ਦਿੱਤਾ, ਕਿੰਨੇ ਕਿੰਨੇ ਦਿਨ ਕਾਰੋਬਾਰ ਬੰਦ ਰਿਹਾ। ਕਈਆਂ ਦਾ ਕਾਰੋਬਾਰ ਬੰਦ ਦਾ ਸੀ ਵੀ ਸਾਡੀਆਂ ਦੁਕਾਨਾਂ ਬੰਦ ਹੋ ਗਈਆਂ, ਸਾਡਾ ਕਾਰੋਬਾਰ ਬੰਦ ਹੋ ਗਿਆ। ਉਹ ਵਾਪਸ ਆ ਗਿਆ, ਉਹਦੇ ਖਿਲਾਫ ਹੋ ਗਏ, ਉਹਨੂੰ ਕੋਈ ਸੋਨੇ ਦੀ ਮੋਹਰ ਕਿਸੇ ਨੇ ਇੱਕ ਪੈਸਾ ਨਹੀਂ ਦਿੱਤਾ। ਤੇ Nippolian ਉਹਨੂੰ ਦੇਖ ਕੇ ਹੱਸਣ ਲੱਗ ਗਿਆ ਤੇ ਹੱਸਦੇ ਹੱਸਦੇ ਨੇ ਉਹਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਤੇ ਨਾਲ ਇਹ ਵੀ ਕਹਿ ਦਿੱਤਾ, ਕਹਿੰਦਾ ਮੁਹੰਮਦ ਕਰੀਮ, ਜਿਹੜੀ ਤੈਨੂੰ ਮੈਂ ਮੌਤ ਦੀ ਸਜ਼ਾ ਸੁਣਾਈ ਆ ਨਾ, ਤੇਰੀ ਮੌਤ ਦੀ ਵਜ੍ਹਾ ਮੇਰੇ ਸਿਪਾਹੀ ਨਹੀਂ, ਤੇਰੀ ਮੌਤ ਦੀ ਵਜ੍ਹਾ ਤੇਰੇ ਆਪਣੇ ਲੋਕ ਆ। ਕਿਉਂ? ਕਿਉਂਕਿ ਤੂੰ ਉਹਨਾਂ ਗੁਲਾਮ ਲੋਕਾਂ ਦੀ ਖਾਤਰ ਲੜਿਆ ਜਿਨ੍ਹਾਂ ਨੂੰ ਆਜ਼ਾਦੀ ਦੀ ਕੀਮਤ ਨਹੀਂ ਪਤਾ ਵੀ ਆਜ਼ਾਦੀ ਦੀ ਕੀਮਤ ਕੀ ਹੁੰਦੀ ਹੈ। ਇਸ ਕਰਕੇ ਅੱਜ ਇਹੀ ਹਾਲ ਸਾਡਾ ਭਰਾਵੋ, ਜਿਹੜਾ ਵੀ ਸਾਡੇ ਲਈ ਬੋਲਦਾ, ਹੱਕਾਂ ਦੀ ਗੱਲ ਕਰਦਾ, ਕੋਈ ਸੰਘਰਸ਼ ਕਰਦਾ, ਕੋਈ ਅੰਦੋਲਨ ਕਰਦਾ, ਅਸੀਂ ਵੀ ਜਿਹੜੇ ਲੋਕ ਆ ਨਾ, ਕਿਉਂਕਿ ਅਸੀਂ ਗੁਲਾਮ ਆ, ਸਾਨੂੰ ਆਜ਼ਾਦੀ ਦੀ ਕੀਮਤ ਦਾ ਨਹੀਂ ਪਤਾ, ਅਸੀਂ ਵੀ ਉਹਨਾਂ ਦੇ ਖਿਲਾਫ ਹੋ ਜਾਣੇ ਆ। ਕੋਈ ਜਥੇਬੰਦੀ ਆ ਉਹਦੇ ਖਿਲਾਫ ਹੋ ਗਏ ਪਿੰਡ ਦੇ ਲੋਕ, ਕੋਈ ਹੋਰ ਆ ਉਹਦੇ ਅਸੀਂ ਖਿਲਾਫ ਹੋ ਜਾਣੇ ਸਾਡੇ ਲਈ ਬੋਲਦਾ। ਆਹੀ ਹਾਲ ਆ ਸਾਡਾ, ਕਿਉਂਕਿ ਅਸੀਂ ਗੁਲਾਮ ਲੋਕ ਆ, ਸਾਨੂੰ ਆਜ਼ਾਦੀ ਦੀ ਕੀਮਤ ਦਾ ਨਹੀਂ ਪਤਾ ਵੀ ਆਜ਼ਾਦੀ ਕੀ ਚੀਜ਼ ਹੁੰਦੀ ਆ। ਮੁਹੰਮਦ ਕਰੀਮ ਨੂੰ ਮੌਤ ਦੀ ਸਜ਼ਾ ਸੁਣਾਈ ਗਈ, ਮਾਰਿਆ ਗਿਆ ਉਹ, ਉਹਨੂੰ ਮਾਰ ਦਿੱਤਾ Nippolian ਨੇ।
ਕਿਉਂ ਉਹ ਨਪੋਲੀਅਨ ਨੇ ਇਹ ਗੱਲ ਕਹਿ ਦਿੱਤੀ ਸੀ ਵੀ ਤੇਰੀ ਜਿਹੜੀ ਮੌਤ ਦੀ ਵਜ੍ਹਾ ਨਾ ਇਹ ਮੈਂ ਨਹੀਂ, ਤੇਰੇ ਆਪਣੇ ਲੋਕ ਆ, ਕਿਉਂਕਿ ਤੂੰ ਉਹਨਾਂ ਦੇ ਲਈ ਲੜਿਆ, ਉਹਨਾਂ ਦੇ ਲਈ ਖੂਨ ਵਹਾਇਆ, ਜਿਨ੍ਹਾਂ ਨੇ ਜਿਹੜੇ ਗੁਲਾਮ ਲੋਕ ਨੇ, ਜਿਨ੍ਹਾਂ ਨੂੰ ਆਜ਼ਾਦੀ ਦੀ ਕੀਮਤ ਦਾ ਨਹੀਂ ਪਤਾ। ਆਹੀ ਹਾਲ ਅੱਜ ਸਾਡਾ, ਸਾਨੂੰ ਵੀ ਆਜ਼ਾਦੀ ਦੀ ਕੀਮਤ ਦਾ ਨਹੀਂ ਪਤਾ। ਆਜ਼ਾਦੀ ਦੀ ਕੀਮਤ ਨੂੰ ਪਛਾਣੀਏ, ਆਪਣੇ ਹੱਕਾਂ ਦੇ ਲਈ ਆਪਣੇ ਹੱਕਾਂ ਦੇ ਲਈ ਲੜਨਾ ਸਿੱਖੀਏ, ਆਵਾਜ਼ ਬੁਲੰਦ ਕਰੀਏ। ਜਿਹੜਾ ਵੀ ਸਾਡੇ ਲਈ ਲੜਦਾ, ਸਾਡੇ ਲਈ ਬੋਲਦਾ, ਉਹਦੇ ਨਾਲ ਖੜਨਾ ਸਿੱਖੀਏ, ਉਹਦੇ ਵਿਰੋਧ ਦੇ ਵਿੱਚ ਨਾ ਹੋਇਆ ਕਰੀਏ। ਸੋ ਇਹ ਅੱਜ ਦੀ ਜਿਹੜੀ ਸਮੇਂ ਦੀ ਆ ਨਾ, ਇਹ ਇਹੀ ਹਾਲ ਅੱਜ ਸਾਡਾ ਸਾਰੇ ਲੋਕਾਂ ਦਾ, ਮੇਰਾ ਵੀ, ਤੁਹਾਡਾ ਸਾਰਿਆਂ ਦਾ ਅੱਜ ਇਹੀ ਹਾਲ ਹੈ। ਲੋੜ ਹੈ, ਅੱਜ ਸੰਘਰਸ਼ ਹੋ ਰਹੇ ਨੇ, ਜਥੇਬੰਦੀਆਂ ਦਾ ਅਸੀਂ ਸਾਥ ਦਈਏ, ਸਾਡੇ ਆਗੂਆਂ ਦਾ ਸਾਥ ਦਈਏ। ਸੋ ਇਹ ਬੇਨਤੀ ਨੂੰ ਪ੍ਰਵਾਨ ਕਰਿਓ। ਸੋ ਜੇ ਜੇ ਤੁਹਾਨੂੰ ਇਹ ਗੱਲ, ਇਹ ਸਾਖੀ, ਇਹ ਇਤਿਹਾਸ ਚੰਗਾ ਲੱਗਿਆ ਤਾਂ ਗਾਹਾਂ ਮੇਰੀ ਬੇਨਤੀ ਹੈ ਸਾਰੇ ਜਾਣੇ ਸ਼ੇਅਰ ਕਰਿਓ ਵੱਧ ਤੋਂ ਵੱਧ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।